ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਆਓ ਤੁਹਾਨੂੰ ਰੱਖੜੀ ਦੇ ਤਿਉਹਾਰ ਕੋਟਫਤੂਹੀ ਦੀ ਟ੍ਰੈਫਿਕ ਦਾ ਹਾਲ ਦਿਖਾਈਏ, ਜਿੱਥੇ ਕੋਈ ਮੁਲਾਜ਼ਮ ਦਿਖਦਾ ਨਹੀਂ ਹੈਗਾ। ਟ੍ਰੈਫਿਕ ਮੇਰਾ ਖਿਆਲ 1 ਕਿਲੋਮੀਟਰ ਲੰਬੀ ਲੱਗ ਗਿਆ। ਮੈਂ ਕੈਮਰਾਮੈਨ ਨੂੰ ਕਹਿੰਦਾ, ਦਿਖਾਓ ਜੀ ਤੁਸੀਂ। ਇਹ ਆ ਦੇਖੋ ਜੀ, ਜਿੱਥੇ ਤੱਕ ਕੈਮਰੇ ਦੀ ਅੱਖ ਜਾਂਦੀ ਆ, ਸਾਰੇ ਆ। ਕੋਈ ਇੱਕ ਦੂਜੇ ਦੇ ਵਿੱਚ ਅਗਲਾ ਕਾਹਲੀ ਕਰਦਾ, ਰੱਖੜੀ ਦਾ ਦਿਨ ਵਾ, ਹਰੇਕ ਨੂੰ ਕਾਹਲੀ ਆ। ਇਹ ਟਰਾਲੀ ਦੇਖ ਲਓ, ਜਿਹਨੇ ਤਰਪਾਲ ਵੀ ਨਹੀਂ ਪਾਈ, ਉਹ ਕਾਨੂੰਨ ਦੀਆਂ ਇਦਾਂ ਧੱਜੀਆਂ ਉਡਾਉਂਦੇ ਇੱਥੇ। ਆਹ ਬਾਈ ਨੇ ਗੱਭੇ ਲਾਤੀ ਗੱਡੀ, ਇਹ ਕਹਿੰਦਾ ਮੈਂ ਨਹੀਂ ਕਿਸੇ ਨੂੰ ਵੀ ਲੰਘਣ ਦਿੰਦਾ। ਹਾਂਜੀ, ਆਹ ਆਦਮਪੁਰ ਤੋਂ ਰੋਡ ਤੇ ਦੇਖੋ ਕਿੰਨਾ ਜਾਮ ਲੱਗਾ। ਆਹ ਫਗਵਾੜਾ ਰੋਡ ਤੇ ਦੇਖ ਲਓ, ਤੇ ਜਿੱਥੇ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ ਆ, ਉਹ ਦੇਖੋ ਕਿੰਨੀਆਂ ਲੱਗੀਆਂ। ਆਹ ਤੁਹਾਡਾ ਗੜ੍ਹ ਸ਼ੰਕਰ ਰੋਡ ਆ ਜੀ। ਇਹ ਹੁਣ ਦੁਕਾਨਦਾਰ ਇਹਨੂੰ ਟ੍ਰੈਫਿਕ ਨੂੰ ਲੰਘਾਉਣ ਤੇ ਲੱਗੇ ਹੋ ਆ। ਦੁਕਾਨਦਾਰ ਦਾ ਕੋਈ ਕਹਿਣਾ ਮੰਨਦਾ, ਕੋਈ ਨਹੀਂ ਮੰਨਦਾ। ਲੋਕ ਵੱਢਣ ਨੂੰ ਤਾਂ ਵੱਢ ਖਾਣੇ ਤਾਂ ਹੈਗੇ ਆ, ਅਗਲੇ ਖਾਣ ਨੂੰ ਪੈਂਦੇ ਆ। ਜੇ ਕਿਸੇ ਨੂੰ ਕਹਦੇ 1 ਮਿੰਟ ਰੁਕ ਜਾ, ਆ ਕੋਈ ਨਹੀਂ ਰੁਕਦਾ। ਆ ਮੋਟਰਸਾਈਕਲ ਵਾਲੇ ਸਾਰਿਆਂ ਤੋਂ ਕਾਹਲੇ ਆ। ਦੇਖੋ ਕਿ ਕਿਸੇ ਪਾਸੇ ਟ੍ਰੈਫਿਕ ਦਾ ਨਾਂ ਨਹੀਂ ਲੈਂਦਾ। ਇੱਥੇ ਕੋਈ ਮੁਲਾਜ਼ਮ ਹੀ ਹੈਗਾ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਇੱਕ ਹੈਲਮਟ ਦਾ ਚਲਾਨ ਕੱਟ ਕੇ ਚਾਰ ਅਖਬਾਰਾਂ 'ਚ ਫੋਟੋਆਂ ਲਵਾ ਲੈਂਦੇ ਇਹ।
ਹਾਂਜੀ।
ਹੁਣ ਇਹਨਾਂ ਨੂੰ ਆ ਕੇ ਦੇਖੋ ਕਿੱਦਾਂ ਕਿਹੜਾ ਆ ਕੇ ਟ੍ਰੈਫਿਕ ਕੰਟਰੋਲ ਕਰਨੀ ਆ।
ਜੇਕਰ ਪੁਲਿਸ ਨੂੰ ਕਹਿੰਦੇ ਆ ਇੱਥੇ ਨਹੀਂ, ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਹੈ ਨਹੀਂ।
ਪੁਲਿਸ ਦੀ ਗੱਲ ਕਰਦੇ ਆ ਜੀ। ਹੁਣ ਇਹਨਾਂ ਨੂੰ ਕੋਈ ਪਤਾ ਨਹੀਂ।
ਹਾਂਜੀ।
ਹੁਣ ਕਿਸੇ ਨੂੰ ਪਤਾ ਨਹੀਂ ਹੈਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਜੀ, ਮਜ਼ਾ ਆ ਰਿਹਾ।
ਮਜ਼ਾ ਆ ਰਿਹਾ ਫਸ ਕੇ।
ਬਹੁਤ ਵਧੀਆ ਪੰਜਾਬ ਦੇ ਹਾਲਾਤ ਕੋਟਫਤੂਹੀ ਦੀ ਪੁਲਿਸ ਦਾ ਬਹੁਤ ਵਧੀਆ।
ਠੀਕ ਹੈ, ਠੀਕ ਹੈ। ਇਹ ਸਾਨੂੰ ਆਪ ਹੀ ਕਰਨਾ ਪੈਂਦਾ ਜੀ। ਹੁਣ ਮੈਂ ਟ੍ਰੈਫਿਕ ਦਿਖਾਣਾ ਤੁਹਾਨੂੰ ਕਿ ਮੈਂ ਉਹ ਟ੍ਰੈਫਿਕ ਨੂੰ ਕੰਟਰੋਲ ਕਰਾਂ। ਇਹ ਸਾਡੇ ਆਹ ਜਿਹੜੇ ਆਟੋ ਰਿਕਸ਼ਾ ਚਾਲਕ ਵਾ, ਉਹ ਸਾਰੇ ਟ੍ਰੈਫਿਕ ਨੂੰ ਕੰਟਰੋਲ ਇੱਥੋਂ ਕਰਨ ਲੱਗੇ ਹੋਏ ਆ। ਇਹ ਦੇਸੀ ਫੋਰਸ ਅਸੀਂ ਇਹਨਾਂ ਨੂੰ ਕਹਿੰਦੇ ਆ।
ਹਾਂਜੀ, ਅੱਡਾ ਕੋਟਫਤੂਹੀ ਦੇ ਸਾਰੇ ਦੁਕਾਨਦਾਰ ਭਰਾ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਦੇਖੋ ਜਾਮ ਕਿੰਨਾ ਲੱਗਾ ਹੋਇਆ ਚੌਂਕ ਦੇ ਵਿੱਚ। ਕੋਈ ਪੁਲਿਸ ਮੁਲਾਜ਼ਮ ਹੋਣਾ ਚਾਹੀਦਾ ਹੈ ਜਿਹੜਾ ਇਸ ਟ੍ਰੈਫਿਕ ਨੂੰ ਕੰਟਰੋਲ ਕਰਦਾ ਹੋਵੇ। ਸਾਰੇ ਪਾਸੇ ਜਾਮ ਹੀ ਜਾਮ ਹੈ ਚੌਂਕ ਦੇ ਵਿੱਚ, ਅੱਡਾ ਕੋਟਫਤੂਹੀ।
ਚਲੋ ਠੀਕ ਹੈ, ਧੰਨਵਾਦ। ਇਹ ਦੇਖੋ ਕਿੱਦਾਂ ਹੁਣ ਪੁਲਿਸ ਮੁਲਾਜ਼ਮ ਵੀ ਆ ਗਏ, ਦੇਖਦੇ ਕੀ ਕਰਦੇ ਆ।
ਅੰਕਲ ਪਿੱਛੇ, ਪਿੱਛੇ, ਅੰਕਲ ਪਿੱਛੇ।
ਇਹ ਮੁਲਾਜ਼ਮ ਆ ਗਿਆ ਹੁਣ ਕੋਟਫਤੂਹੀ ਚੌਂਕੀ ਦਾ, ਬਲਬੀਰ ਸਿੰਘ ਏਐਸਆਈ, ਵਿਪਨ ਕੁਮਾਰ ਸਿਪਾਹੀ ਆ ਗਿਆ। ਹੁਣ ਦੇਖੋ ਕੀ ਕਰਦੇ ਆ। ਤੇ 2 ਘੰਟੇ ਹੋ ਗਏ ਲੋਕਾਂ ਨੂੰ ਫਸਿਆ ਨੂੰ।
ਇੱਥੇ ਹਰ ਤਿਉਹਾਰ ਤੇ ਇੱਦਾਂ ਹੁੰਦੀ ਜੀ। ਇਹ ਅਸੀਂ ਜ਼ਿਲ੍ਹੇ ਦੇ ਐਸਐਸਪੀ ਤੋਂ ਇਹ ਮੰਗ ਕਰਦੇ ਆ ਕਿ ਦਿਨ ਦਿਹਾੜੇ ਤਾਂ ਇੱਥੇ ਟ੍ਰੈਫਿਕ ਦੇ ਵਿੱਚ ਕੰਟਰੋਲ ਕਰਨੀ, ਚੌਂਕ ਦੇ ਵਿੱਚ ਮੁਲਾਜ਼ਮ ਲਾਏ ਜਾਣ। ਦਿਨ ਦਿਹਾੜੇ ਤੇ ਲੋਕਾਂ ਨੂੰ, ਏਰੀਏ ਨੂੰ ਬਹੁਤ ਤੰਗੀ ਹੋ ਜਾਂਦੀ ਆ।
ਦੇਖੋ, ਕਰੋ, ਕਰੋ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਇਤਨੀ ਗਰਮੀ 'ਚ?
ਇੰਨੀ ਭੀੜ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਹੋਰ।
ਹਾਂਜੀ, ਪਰੇਸ਼ਾਨੀ ਬਹੁਤ ਆ। ਤਾਂ ਸਾਰੇ ਪਾਸੇ ਜਾਮ ਲੱਗਾ। ਮੈਂ ਜ਼ਿਲ੍ਹੇ ਦੇ ਐਸਐਸਪੀ ਨੂੰ ਬੇਨਤੀ ਕਰਦਾ ਕਿ ਇੱਥੇ ਦਿਨ ਦਿਹਾੜੇ ਦੇ ਕੋਈ ਤਿਉਹਾਰ ਦੇ ਉੱਤੇ ਇੱਥੇ ਟ੍ਰੈਫਿਕ ਕੰਟਰੋਲ ਕਰਨ ਲਈ ਦੋ ਤਿੰਨ ਮੁਲਾਜ਼ਮ ਜ਼ਰੂਰ ਲਾਏ ਜਾਣ। ਆਹ ਦੇਖੋ ਕਿੰਨੀ ਟ੍ਰੈਫਿਕ ਆ, ਲੋਕ ਤਾਂ ਫਸੇ ਪਏ ਆ। ਧੰਨਵਾਦ। ਆਹ ਕੋਟਫਤੂਹੀ ਤੋਂ ਤੁਸੀਂ ਲਾਈਵ ਤਸਵੀਰਾਂ ਦੇ ਰਹੇ ਟ੍ਰੈਫਿਕ ਦੀਆਂ। ਅੱਜ 9 ਅਗਸਤ ਰੱਖੜੀ ਦਾ ਦਿਨ ਵਾ ਕਿ ਇੱਥੇ ਚੌਂਕ ਦੇ ਵਿੱਚ ਕੋਈ ਨਾ ਕੋਈ ਦਿਨ ਦਿਹਾੜੇ ਕੋਈ ਨਾ ਕੋਈ ਟ੍ਰੈਫਿਕ ਵਾਲੇ ਜ਼ਰੂਰ ਹੋਣੇ ਚਾਹੀਦੇ ਆ। ਆਹ ਦੇਖੋ ਕਿ ਕਿਲੋਮੀਟਰ ਤੋਂ ਵੀ ਉੱਤੇ ਵੱਧ ਲਾਈਨ ਲੰਬੀ ਲੱਗ ਗਈ ਆ। ਆਹ ਚੌਂਕੀ ਤੱਕ ਤਾਂ ਇੱਥੋਂ ਦਿਸਦੀਆਂ ਜੀ ਲਾਈਨਾਂ ਲੱਗੀਆਂ, ਉਹ ਤੋਂ ਅੱਗੇ ਤੱਕ ਲਾਈਨਾਂ ਲੱਗ ਚੁੱਕੀਆਂ ਵਾ। ਏਦਾਂ ਹੀ ਧੁੱਪ ਦੇ ਵਿੱਚ ਬਹੁਤ ਔਖਾ ਹੋਇਆ ਵਾ। ਇਹ ਦੇਖੋ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਗਰਮੀ 'ਚ ਮਰ ਗਏ ਆ।
ਤੇ ਬੱਸ ਨੂੰ ਪੌਣਾ ਘੰਟਾ ਹੋ ਗਿਆ ਇੱਥੇ ਫਸੀ ਨੂੰ। ਜਿੱਥੇ ਮਰਜ਼ੀ ਦੇਖੋ ਜਾਮ ਹੀ ਲੱਗਾ। ਇਹ ਕੋਟ ਦਾ ਬੱਸ ਸਟੈਂਡ ਹੈ ਜੀ। ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾਂਦੀ ਹੈ, ਦੇਖ ਲਓ, ਸਾਰੇ ਪਾਸੇ ਜਾਮ ਲੱਗਾ। ਜਿਨ੍ਹਾਂ ਨੇ ਟ੍ਰੈਫਿਕ ਨੂੰ ਨੌਜਵਾਨਾਂ ਨੇ ਕੰਟਰੋਲ ਕਰਨ ਦੇ ਵਿੱਚ ਸਹਿਯੋਗ ਕੀਤਾ, ਆਮ ਜਨਤਾ ਨੇ ਸਹਿਯੋਗ, ਸਭ ਦਾ ਧੰਨਵਾਦ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ।